ਹਾਂਜੀ ਕੱਲ ਨੂੰ ਉਹ ਤਰੀਕ ਹੈ ਜੀ 22 ਪਹੰਨੇ ਸਿੱਧੂ ਨੂੰ ਰਿਹਾਈ ਕਰਨ ਦੀ ਠੀਕ ਹੈ ਤੇ ਉਹਦੇ ਵਾਸਤੇ ਕੀ ਕੀ ਤਿਆਰੀਆਂ ਕੀਤੀ ਨੇ ਉਹ ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ ਜਥੇਦਾਰ ਸਾਹਿਬ ਨਾਲ ਵੀ ਗੱਲ ਕਰਾਂਗੇ ਵੀ ਕੀ ਉਹਨਾਂ ਦੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਜਿਹੜਾ ਇਹ ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ ਉਹੀ ਇਹ ਟਰੈਕਟਰ ਹੈ ਜਿਹੜਾ ਬਾਈ ਨੂੰ ਸਨਮਾਨ ਦੇ ਵਿੱਚ ਦਿੱਤਾ ਗਿਆ ਸੀ ਠੀਕ ਹੈ ਤੇ ਲਓ ਜੀ ਸਰਪੰਚ ਸਾਹਿਬ ਕੱਲ ਦੀਆਂ ਤਿਆਰੀਆਂ ਨੇ ਜੀ ਕੱਲ ਦੀਆਂ ਫੁੱਲ ਤਿਆਰੀਆਂ ਨੇ ਬਾਈ ਹਾਂ ਸਾਨੂੰ ਪ੍ਰਸ਼ਾਸਨ ਨੇ ਲਿਖ ਕੇ ਦਿੱਤਾ ਹੋਇਆ ਹਾਂ ਉਹਦੇ ਹਿਸਾਬ ਨਾਲ ਹੀ ਚੱਲ ਰਹੇ ਹਾਂ ਅਸੀਂ ਠੀਕ ਹੈ ਅਸੀਂ ਕਾਨੂੰਨ ਤੋਂ ਬਾਹਰ ਹੁੰਦੇ ਨਹੀਂ ਠੀਕ ਹੈ ਨ ਤੇ ਕੱਲ ਨੂੰ ਆਹੀ ਟਰੈਕਟਰ ਤੇ ਬਾਈ ਨੂੰ ਬਿਠਾ ਕੇ ਲਾਉਣਾ ਪਰਮਾਤਮਾ ਚੜ੍ਹਦੀ ਕਲਾ ਰੱਖੇ ਕੱਲ ਨੂੰ ਤੇ ਜਥੇਦਾਰ ਸਾਹਿਬ ਨਾਲ ਮੈਂ ਮੈਂ ਜਥੇਦਾਰ ਸਾਹਿਬ ਸਾਨੂੰ ਇੱਕ ਦੋ ਚੀਜ਼ਾਂ ਪੁੱਛਦਾ ਇੱਕ ਤਾਂ ਇਹ ਤਾਂ ਆਪਾਂ ਨੂੰ ਕਲੀਅਰ ਹੈ ਵੀ ਲਿਖਤੀ ਦੇ ਵਿੱਚ ਉਹਨਾਂ ਨੇ ਦਿੱਤਾ ਹੋਇਆ ਹੈ ਨਾ ਸਾਰਾ ਕੁਝ ਵੀ 10 ਤਰੀਕ ਨੂੰ ਭਾਨੇ ਸਿੱਧੂ ਨੂੰ ਦਿਖਾ ਕਰਨਾ ਤੇ ਹੁਣ ਛੋਡੀ ਕੋਈ ਇੱਕ ਦੋ ਦਿਨ ਜਾਂ ਤਿੰਨ ਦਿਨਾਂ ਦੇ ਵਿੱਚ ਕੋਈ ਮੀਟਿੰਗ ਪ੍ਰਸ਼ਾਸਨ ਨਾਲ ਜਾਂ ਕੋਈ ਕਾਲ ਕੋਈ ਗੱਲਬਾਤ ਐਵੇਂ ਦੀ ਹੋਈ ਹੈ ਵੀ ਹਾਂ 10 ਤਰੀਕ ਨੂੰ ਭਾਨੇ ਸਿੱਧੂ ਨੂੰ ਐਨੇ ਵਜੇ ਆ ਜਗ੍ਹਾ ਤੋਂ ਰਿਹਾ ਕਰਨਾ ਤੁਸੀਂ ਤਾਂ ਤਿਆਰੀਆਂ ਸਾਰੀਆਂ ਆ ਕਰੀ ਬੈਠੇ ਹੋ ਨਾ ਟਰੈਕਟਰ ਤਿਆਰ ਹੈ ਬੰਦੇ ਤਿਆਰ ਨੇ ਟਰਾਲੀਆਂ ਤਿਆਰ ਨੇ ਸਾਰੀਆਂ ਤੇ ਲੋਕ ਜਿਹੜੇ ਉੱਥੇ ਬਾਈ ਨੂੰ ਮਿਲਣਾ ਚਾਹੁੰਦੇ ਨੇ ਸਵਾਗਤ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਕੀ ਸੁਨੇਹਾ ਹੈ ਦੇਖੋ ਗੱਲ ਹੈ ਜਿਹੜੀ ਜਿਹੜੀ ਤਾਂ ਮੀਟਿੰਗ ਦੀ ਗੱਲ ਕਰਦੇ ਆ ਕੋਈ ਹੁਣ ਕੋਈ ਨਵੀਂ ਮੀਟਿੰਗ ਮੀਟਿੰਗ ਫਾਈਨਲ ਹੋਣ ਤੋਂ ਬਾਅਦ ਕੋਈ ਦੁਬਾਰੇ ਮੀਟਿੰਗ ਨਹੀਂ ਹੁੰਦੀ ਹੁੰਦੀ 3 ਤਰੀਕ ਤੋਂ ਬਾਅਦ ਕੋਈ ਗੱਲਬਾਤ ਨਹੀਂ ਕੋਈ ਮੀਟਿੰਗ ਨਹੀਂ ਉਹਦੇ ਆਪਾਂ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਤਾ ਕਿ ਅਸੀਂ ਹਰ ਹਾਲਤ ਦੇ ਵਿੱਚ ਭਾਨੇ ਸਿੱਧੂ ਨੂੰ 10 ਤਰੀਕ ਨੂੰ ਰਿਹਾ ਕਰਾਂਗੇ ਠੀਕ ਹੈ ਉਹਨਾਂ ਨੇ ਪਟ ਕੁਈ ਸਮਾਂ ਦਿੱਤਾ ਸੀ ਉਸ ਦਿਨ ਵੀ ਇੰਨੇ ਵਜੇ ਛੱਡਣਾ ਨਹੀਂ ਸਮਾਂ ਉਹਨਾਂ ਨੇ ਨਹੀਂ ਦਿੱਤਾ ਕੋਈ ਹਾਂ ਠੀਕ ਤਕਰੀਬਨ ਸਮਾਂ ਇਹ ਹੁੰਦਾ ਵੀ ਜਦੋਂ ਬੰਦਾ ਰਹਾ ਹੁੰਦਾ ਜੇਲ੍ਹ ਚੋਂ ਉਹ 5 6 ਵਜੇ ਜਾਂਦੇ ਆ ਠੀਕ 5 6 ਨੂੰ ਜਿਹਨੂੰ ਰਿਹਰ ਕਰਨਾ ਹੁੰਦਾ ਤੇ ਤੁਸੀਂ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨਾਲ ਵੀ ਆਪਾਂ ਮੜਾ ਮੋਟਾ ਕੋਈ ਗੱਲਬਾਤ ਕਰੀਏ ਨਹੀਂ ਜੀ ਇਹ ਜਿਹੜੇ ਰਾਬਤਾ ਕਾਇਮ ਕਰਨਾ ਇਹ ਜੱਥੇ ਬੰਦਿਆਂ ਨੇ ਕਰਨਾ ਹਾਂ ਅਸੀਂ ਪਰਿਵਾਰ ਬੰਦੀਆਂ ਨਾਲ ਕੋਈ ਕੋਈ ਰਾਬਤਾ ਨਹੀਂ ਕਰਨਾ ਬਾਈ ਜਾਣ ਲੱਗੇ ਹੋਣਾ ਅਸੀਂ ਤਾਂ ਸਿਰਫ ਕੱਲੇ ਪ੍ਰਬੰਧ ਤੇ ਕਿ ਟ੍ਰੈਕਟਰ ਟਰਾਲੀ ਕਿ ਜਾ ਰਹੀਆਂ ਨੇ ਕੋਟਦੂਨੇ ਤੋਂ ਟ੍ਰੈਕਟਰ ਟਰਾਲੀਆਂ ਜਾਣਗੀਆਂ ਜੀ ਤੇ ਸਾਨੂੰ ਇਹ ਵੀ ਅਸੀਂ ਇੱਕ ਵੱਡਾ ਕੈਂਟਰ ਕਰ ਰਹੇ ਹਾਂ ਜੀ ਜਿਹਨੂੰ ਬਾਈ ਦੋ ਉੱਪਰ ਖੜਾ ਕੇ ਭਾਨੇ ਨੂੰ ਦੇਖੀਆ ਜੀ ਤੋਂ ਸੰਗਤ ਕਾਫੀ ਹੋ ਜਾਣੀ ਆ ਤੇ ਵਾਕਿ ਉਹਦੇ ਵਿੱਚ ਮੇਨ ਜੈਸੇ ਬੰਦਿਆ ਠੀਕ ਤੇ ਜੇ ਕਿਸੇ ਕੋਈ ਇੱਛਾ ਰੱਖਦਾ ਹੈ ਨਾ ਵੀ ਮੈਂ ਵੀ ਬਾਈ ਭਾਨੇ ਸਿੱਧੂ ਜਦੋਂ ਰਿਹਾਈ ਹੋਊਗੀ ਉੱਥੇ ਪਹੁੰਚਾ ਤਾਂ ਉਹ ਕਿਤੇ ਆ ਸਕਦਾ ਹੈ ਬਿਲਕੁਲ ਆ ਸਕਦਾ ਜੀ ਅਸੀਂ ਕੱਲ ਨੂੰ ਵੈਸੇ ਜਿਹੜਾ ਟਾਈਮ ਦੇਵਾਂਗੇ ਉਸ ਤੇ ਤਕਰੀਬਨ ਇਹੀ ਰੱਖਿਆ ਜੀ ਟੂਲ ਪਲਾਜ ਤੇ ਆਪਾਂ ਟੂਲ ਪਲਾਜ ਤੇ ਇੱਥੇ ਹੋਣਾ ਉੱਥੇ ਸਵਾਗਤ ਕਰਕੇ ਲੈ ਕੇ ਆਵਾਂਗੇ ਠੀਕ ਹੈ ਕੋਈ ਹੋਰ ਗੱਲਬਾਤ ਕੁਝ ਨਹੀਂ ਆ ਲੋਕਾਂ ਵਾਸਤੇ ਜਿਵੇਂ ਟੋਲਪਲਾਜਾ ਬੜਬੜ ਬੋਲੋ ਜੀ ਟੋਲਪਲਾਜਾ ਬੜਬੜ ਹੀ ਹੈ ਜੀ ਟੋਲਪਲਾਜਾ ਬੜਬੜ ਠੀਕ ਹੈ ਉੱਥੇ ਇਕੱਠੇ ਆਵਾਂਗੇ ਉੱਥੋਂ ਹੀ ਆਪਾਂ ਸਵਾਗਤ ਨਾ ਕਰੇ ਲੇ ਕੇ ਠੀਕ ਹੈ ਤੇ ਸ਼ਾਂਤਮਈ ਹੋਊਗਾ ਬਿਲਕੁਲ ਜੀ ਬਿਲਕੁਲ ਸ਼ਾਂਤਮਈ ਮੈਂ ਦੇਖੋ ਆਉਣ ਵਾਲੇ ਸੱਜਣਾ ਨੂੰ ਉਹਦੇ ਚਾਉਣ ਵਾਲਿਆਂ ਨੂੰ ਉਹਦੇ ਮਿੱਤਰਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਆਓ ਤੁਹਾਡੇ ਦਿਲ ਦੇ ਮਨ ਦੇ ਬਲਬਲੇ ਨੇ ਜੀ ਸਤਕੇ ਆਓ ਜਿਹਾ ਆਿਆਂ ਨੂੰ ਪਰ ਆਪਾਂ ਇਹ ਜਿਹੜਾ ਮਾਹੌਲ ਹੈ ਬਾਰੇ ਸ਼ਾਂਤ ਮੇ ਟੰਗ ਦੇ ਨਾਲ ਆਉਣੇ ਠੀਕ ਹੈ ਠੀਕ ਹੈ ਜੀ ਠੀਕ ਹੈ ਜੀ ਤੇ ਦੇਖ ਲਓ ਜੀ ਤੁਸੀਂ ਸਾਰੀ ਤਿਆਰੀ ਚੱਲ ਰਹੀ ਆ ਹਨਾ ਵੀ ਟਰੈਕਟਰ ਵੀ ਤਿਆਰ ਹੈ ਤੇ ਨੰਬਰਦਾਰ ਹੋਰ ਸਾਬ ਹੋ ਰਹੀ ਸਾਡੇ ਸਾਰੇ 11 ਵਜੇ ਦਾ 11 ਵਜੇ ਨੂੰ ਆ ਸੰਗਤ ਪਹੁੰਚ ਜੇ ਉੱਥੇ ਠੀਕ ਹੈ ਹਾਂ ਸਰ ਤੋਂ ਬੜਾ ਬਹੁਤ ਵੱਡਾ ਚਾਹ ਹੈ ਹਾਂਜੀ ਵਿਆਹ ਜਨਾ ਚਾਹ ਹੈ ਬਲੋ ਬੜੀ ਗਿਣਤੀ ਦੇ ਵਿੱਚ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸਾਨੂੰ ਫੋਨ ਵੀ ਆਉਂਦੇ ਆ ਬਹੁਤ ਮੈਨੂੰ ਤਾਂ ਇਹ ਲੱਗਦਾ ਵੀ ਕਿਤੇ ਸੜਕਾਂ ਜਾਮ ਨਾ ਹੋ ਜਾਣ ਐਡਾ ਵੱਡਾ ਇਕੱਠ ਦੇ ਨਾਲ ਲੈ ਕੇ ਆ ਠੀਕ ਹੈ ਤੇ ਬੱਲੇ ਭਾਈ ਤੁਸੀਂ ਕੁਝ ਕਹਿਣਾ ਚਾਹੋਗੇ ਸਭ ਤੋਂ ਪਹਿਲੇ ਵਹਿਰ ਜੀ ਕਾ ਖਾਲਸਾ ਵਹਿਰ ਜੀ ਦੇ ਭਾਈ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਭਰਾ ਸੱਜਣ ਦੇਖੋ ਸਭ ਤੋਂ ਵੱਧ ਨੌਜਵਾਨ ਉੱਪੜ ਨਹੀਂ ਗੱਲ ਨੂੰ ਜਦੋਂ ਪਾਨੇ ਸਿੱਧੂ ਦੀ ਰਿਹਾਈ ਹੈ ਤੇ ਉਹਨਾਂ ਨੂੰ ਕੱਥ ਬਣ ਕੇ ਬੇਨਤੀ ਕਰਨਾ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਨਾਲ ਰਾਜ ਟੱਕਰੂਗੀ ਸੋਨੂੰ ਮੰਨ ਕੇ ਚੱਲੋ ਵੀ ਰੱਖਾਊਗੀ ਵੀ ਹਲੜਵਾਜੀ ਕਰਨ ਦੀ ਮਜਬੂਰ ਕਰੂਗੀ ਇੱਕ ਹੱਥ ਬਣ ਕੇ ਬੇਨਤੀ ਆ ਵੀ ਤੁਸੀਂ ਉਹਨਾਂ ਨਾਲ ਕੋਈ ਬੈਂਸ ਨਹੀਂ ਕਰਨੀ ਚੁੱਪ ਕਰਕੇ ਸ਼ਾਂਤਮਈ ਨਾਲ ਬੜਬਰ ਟੂਲ ਬੜਬਰ ਟੂਲ ਪਲਾਜ਼ੇ ਤੇ ਪਹੁੰਚੇ ਹੋ ਤੇ ਬਾਈ ਦਾ ਸਾਥ ਦਿਓ ਤੇ ਸਾਥ ਦਿੰਦੇ ਰਹੋ ਕਿਉਂਕਿ ਬਾਈ ਹਮੇਸ਼ਾ ਲੱਖਾ ਸੌਰੀ ਪਾਨਾ ਸਿੱਧੂ ਪੰਜਾਬ ਲਈ ਲੜਿਆ ਹੈਗਾ ਲੋਕਾਂ ਲਈ ਲੜਿਆ ਕੋਈ ਉਹਦੇ ਨਿੱਜੀ ਕੰਮ ਨਹੀਂ ਹੈਗਾ ਮੈਂ ਪਹਿਲਾਂ ਵੀ ਅਕਸਰ ਵੀਡੀਓ ਪਾਈਆਂ ਗਈਆਂ ਮੈਂ ਬੋਲਦਾ ਰਿਹਾ ਵੀ ਉਹਦਾ ਬਹੁਤ ਵਧੀਆ ਕੰਮ ਚੱਲਦਾ ਸੀਗਾ ਵੀਡੀਓ ਸ਼ਾਰਟ ਵੀਡੀਓ ਪਾਉਂਦੇ ਸੀ ਬਹੁਤ ਵਧੀਆ ਉਹਦਾ ਕੰਮ ਚੱਲਦਾ ਸੀ ਕੋ ਸਿਰਫ ਸੇਵਾ ਕਰਨ ਲਈ ਆਇਆ ਹੈਗਾ ਕਿਉਂ ਲੋਕਾਂ ਦੀ ਸੇਵਾ ਕਰ ਰਿਹਾਗਾ ਤੇ ਕੱਲ ਨੂੰ ਸ਼ਾਂਤਮਈ ਨਾ ਜ਼ਰੂਰ ਬੜ ਬੜ 11 ਵਜੇ ਟਾਈਮ 11 ਵਜੇ ਦਾ ਜੀ 11 ਵਜੇ ਮਾਰਨਿੰਗ 11 ਵਜੇ ਤੇ ਪਹੁੰਚਿਓ ਜ਼ਰੂਰ ਧੰਨਵਾਦ ਜੀ ਤੇ ਜਥੇਦਾਰ ਸਾਹਿਬ ਇੱਕ ਗੱਲ ਹੋਰ ਕਲੀਅਰ ਕਰ ਦਿਓ ਵੀ ਜਿਹੜੇ ਜਿਹੜਾ ਇਹਨਾਂ ਨੇ ਪਰਚੇ ਪਾਤੇ ਹਨਾ 17 18 ਬੰਦਿਆਂ ਦੇ ਪਰਚੇ ਇਹਨਾਂ ਨੇ ਪਾਏ ਹੋਏ ਨੇ ਤੇ ਹੋਰ ਕੁਝ ਅਨਨੋਨ ਬੰਦਿਆਂ ਦੇ ਨੇ ਜੇ ਕੱਲ ਨੂੰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਫੇਰ ਉਹਦੇ ਵਾਸਤੇ ਕੋਈ ਅੱਗੇ ਦੇਖੋ ਜੀ ਜਥੇ ਬੰਦਗੀਆਂ ਪਹਿਲਾਂ ਪਹਿਲਾਂ ਵੀ ਖੜੀਆਂ ਨੇ ਭਾਈ ਲੱਖੇ ਵਰਗੀ ਸਾਰੀ ਟੀਮ ਆ ਜਿਹੜੀ ਉਹ ਖੜੀ ਆ ਤੇ ਫੇਰ ਵੀ ਸੱਚਾ ਸਾਥ ਨਾਲ ਇੱਥੇ ਬੰਦਿਆਂ ਨੇ ਲੋਕਾਂ ਨਾਲ ਬਿਲਕੁਲ ਛੜਨਗੇ ਜੀ ਆਪਾਂ ਠੀਕ ਹੈ ਜੀ ਹੋਰ ਕੋਈ ਗੱਲਬਾਤ ਤਾਂ ਨਹੀਂ ਰਹਿ ਗਈ ਕਰਨ ਵਾਲੀ ਬਿਲਕੁਲ ਜੀ ਬਸ ਹੁਣ ਤਿਆਰੀਆਂ ਫੁੱਲ ਨੇ ਕੋਈ ਗੱਲਬਾਤ ਨਹੀਂ ਸਾਨੂੰ ਇਸ ਗੱਲ ਦਾ ਸਮਾਂ ਤੇ ਟਾਈਮ ਹੈ ਜਿਹੜਾ ਉਹ ਬਈ ਲੱਗਦਾ ਸਮਾਂ ਤੇ ਟਾਈਮ ਹੈ ਇੱਥੇ ਬੰਦਿਆਂ ਤਕਰੀਬ ਬਾਕੀ ਬਾਅਦ ਚ ਵੀ ਕਲੀਅਰ ਕਰ ਦਿਆਂਗੇ ਬਾਕੀ ਸ਼ਾਂਤ ਮਹੀਨ ਨਾਲ ਤੇ ਸਾਨੂੰ ਵਿਸ਼ਵਾਸ ਹੈ ਪ੍ਰਸ਼ਾਸਨ ਤੇ ਵੀ ਜਿਹੜੀ ਗੱਲ ਕਰਕੇ ਗਏ ਉਹ ਪਛਰੇ ਚੜਾਉਣਗੇ ਠੀਕ ਹੈ ਜੀ ਹਾਂ ਕਾਸ਼ ਉਹ ਖਿਆ ਕਰਦੇ